ਜਿਹੜਾ ਕਿਲੋਮੀਟਰ ਬੱਸਾਂ ਪਾ ਕੇ ਵਿਭਾਗਾਂ ਦਾ ਨਿੱਜੀਕਰਨ ਕਰਨਾ, ਉਹ ਬੰਦ ਕੀਤਾ ਜਾਵੇ। ਪਰ ਅੱਜ ਲਗਭਗ ਢਾਈ ਮਹੀਨੇ ਬੀਤ ਜਾਣ ਦੇ ਬਾਵਜੂਦ ਅਜੇ ਤੱਕ ਦਸ ਸਾਥੀ ਸਾਡੇ ਸੰਗਰੂਰ ਜੇਲ੍ਹ 'ਚ ਬੰਦ ਨੇ, ਜਿਨ੍ਹਾਂ ਨੂੰ ਅਜੇ ਤੱਕ ਸਰਕਾਰ ਨੇ ਰਿਹਾ ਨਹੀਂ ਕੀਤਾ ਗਿਆ।
ਜੇਲ੍ਹਾਂ ਵਿੱਚ ਬੰਦ ਸਾਥੀ ਰਿਹਾ ਕਰੋ।
ਔਰ ਬਾਰਾਂ ਫਰਵਰੀ ਤੋਂ ਮੁਕੰਮਲ ਹੜਤਾਲ ਕਰਕੇ ਮੁੱਖ ਮੰਤਰੀ ਦੀ ਰਿਹਾਇਸ਼ ਸੰਗਰੂਰ ਵਿਖੇ ਜਿਹੜਾ ਉਹ ਧਰਨਾ ਦੇਵਾਂਗੇ।
ਟਰਾਂਸਪੋਰਟ ਮੰਤਰੀ ਮੁਰਦਾਬਾਦ।
ਕਿੰਨੀ ਦੇਰ ਹੋਰ ਧਰਨੇ ਲਾਣੇ ਪੈਣਗੇ ਤੁਹਾਨੂੰ?
ਦੇਖੋ, ਸਾਨੂੰ ਬੜੀਆਂ ਆਸਾਂ ਉਮੀਦਾਂ ਸੀ, ਸਰਕਾਰ ਨੂੰ ਅਸੀਂ ਆਪ ਚੁਣਿਆ ਸੀਗਾ ਤੇ ਬੜਾ ਬੱਸਾਂ 'ਚ ਪ੍ਰਚਾਰ ਕਰਕੇ, ਲੋਕਾਂ 'ਚ ਪ੍ਰਚਾਰ ਕਰਕੇ ਇਹਨਾਂ ਨੂੰ ਬਹੁਮਤ ਦੇ ਵਿੱਚ ਲਿਆਂਦਾ ਸੀਗਾ।
ਪੰਜਾਬ ਸਰਕਾਰ ਮੁਰਦਾਬਾਦ।
ਪੰਜਾਬ ਦੇ Ludhiana ਦੇ ਬੱਸ ਸਟੈਂਡ ਦੇ ਵਿੱਚ ਪੀਆਰਟੀਸੀ ਅਤੇ ਪਨਬੱਸ ਬੱਸ ਡਰਾਈਵਰਾਂ ਦੇ ਵੱਲੋਂ ਅੱਜ ਗੇਟ ਰੈਲੀ ਕੱਢੀ ਜਾ ਰਹੀ ਹੈ ਤੇ ਇੱਥੇ ਚੱਕਾ ਜਾਮ ਕੀਤਾ ਗਿਆ ਵਾ। ਇਹਨਾਂ ਦਾ ਇਹ ਕਹਿਣਾ ਵਾ ਕਿ ਜਿਹੜੇ ਸਾਡੇ ਮੁਲਾਜ਼ਮ ਨੇ, ਉਹਨਾਂ ਨੂੰ ਪੁਲਿਸ ਨੇ ਵੱਲੋਂ ਹਿਰਾਸਤ ਦੇ ਵਿੱਚ ਲਿੱਤਾ ਹੈ ਤੇ ਉਸ ਨੂੰ ਛੱਡ ਦਿਓ। ਤੇ ਇਸ ਦੇ ਨਾਲ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਪ੍ਰਧਾਨ ਸ਼ਮਸ਼ੇਰ ਜੀ ਨੇ। ਸ਼ਮਸ਼ੇਰ ਜੀ, ਕਿਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ ਤੇ ਕੀ ਪੂਰਾ ਮਾਮਲਾ ਵਾ, ਅੱਗੇ ਰਣਨੀਤੀ ਕੀ ਰਹੇਗੀ?
ਦੇਖੋ, ਪਿਛਲੇ ਲੰਬੇ ਸਮੇਂ ਤੋਂ ਅਸੀਂ ਆਪਣੀਆਂ ਹੱਕੀ ਤੇ ਜਾਇਜ਼ ਮੰਗਾਂ ਲਈ ਸੰਘਰਸ਼ ਲੜਦੇ ਆ ਰਹੇ ਹਾਂ, ਜਿਹਦੇ 'ਚ ਸਰਕਾਰ ਨੂੰ ਕਹਿੰਦੇ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਜਾਵੇ, ਠੇਕੇਦਾਰੀ ਪ੍ਰਥਾ ਖਤਮ ਕੀਤੀ ਜਾਵੇ, ਜਿਹੜਾ ਕਿਲੋਮੀਟਰ ਬੱਸਾਂ ਪਾ ਕੇ ਵਿਭਾਗਾਂ ਦਾ ਨਿੱਜੀਕਰਨ ਕਰਨਾ, ਉਹ ਬੰਦ ਕੀਤਾ ਜਾਵੇ। ਪਰ ਪਿਛਲੇ ਦਿਨੀ ਸਾਡੀ ਅਠਾਈ ਨਵੰਬਰ ਨੂੰ ਆਮ ਸਿੰਪਲ ਗੇਟ ਰੈਲੀਆਂ ਸੀ, ਜਿਵੇਂ ਅੱਜ ਅਸੀਂ ਗੇਟ ਰੈਲੀਆਂ ਕਰ ਰਹੇ ਹਾਂ, ਤੇ ਸਾਡੇ ਆਗੂਆਂ ਨੂੰ ਘਰਾਂ ਤੋਂ ਅਰੈਸਟ ਕਰਕੇ ਤੇ ਉਹਨਾਂ ਨੂੰ ਪੁਲਿਸ ਨੇ ਹਿਰਾਸਤ 'ਚ ਲੈ ਲਿਆ, ਜਿਹਦੇ ਰੋਸ ਦੇ ਵਿੱਚ ਸਾਡੇ ਵੱਖ-ਵੱਖ ਡਿਪੂਆਂ 'ਚ ਹੜਤਾਲ ਸ਼ੁਰੂ ਹੋਈ। ਹੜਤਾਲ ਦੌਰਾਨ ਪੁਲਿਸ ਪ੍ਰਸ਼ਾਸਨ ਨਾਲ ਜਾਂ ਡਿਪੂਆਂ ਦੇ ਵਿੱਚ ਕੰਟਰੋਵਰਸੀ ਪੈਦਾ ਕਰਕੇ ਉਹਨਾਂ ਨੂੰ ਧਰਨਿਆਂ ਤੋਂ ਚੱਕ ਕੇ ਤੇ ਨਜਾਇਜ਼ ਧਾਰਾਵਾਂ ਲਾ ਕੇ, ਤਿੰਨ ਸੌ ਸੱਤ ਵਰਗੀਆਂ ਧਾਰਾਵਾਂ ਲਾ ਕੇ ਤੇ ਜੇਲ੍ਹਾਂ 'ਚ ਬੰਦ ਕੀਤਾ, ਜਿਹਦੀ ਸਾਡੀ ਸਫਲ ਹੜਤਾਲ ਦੇ ਬਾਵਜੂਦ ਮੁੱਖ ਮੰਤਰੀ ਦੀ ਸਟੇਟਮੈਂਟ ਦੇ ਉਹਨਾਂ ਦੇ ਜਿਹੜਾ ਪ੍ਰੈਸ ਬਿਆਨ ਤੋਂ ਆਉਣ ਤੋਂ ਬਾਅਦ ਜਿਹੜੀ ਮੀਟਿੰਗ ਬੁਲਾਈ ਗਈ, ਜਿਹਦੇ 'ਚ ਟਰਾਂਸਪੋਰਟ ਮੰਤਰੀ ਤੇ ਵਿਭਾਗਾਂ ਦੇ ਜਿਹੜੇ ਮੁੱਖ ਅਧਿਕਾਰੀ ਨੇ ਉਹ ਬੈਠੇ ਸੀਗੇ, ਤੇ ਜਿਹਦੇ 'ਚ ਸਹਿਮਤੀ ਹੋਈ ਸੀ ਕਿ ਜਿਹੜੇ ਜੇਲ੍ਹਾਂ 'ਚ ਬੰਦ ਸਾਥੀ ਉਹਨਾਂ ਨੂੰ ਤੁਰੰਤ ਰਿਹਾ ਕੀਤਾ ਜਾਊਗਾ ਤੇ ਮੁਲਾਜ਼ਮਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਪਰ ਅੱਜ ਲਗਭਗ ਢਾਈ ਮਹੀਨੇ ਬੀਤ ਜਾਣ ਦੇ ਬਾਵਜੂਦ ਅਜੇ ਤੱਕ ਦਸ ਸਾਥੀ ਸਾਡੇ ਸੰਗਰੂਰ ਜੇਲ੍ਹ 'ਚ ਬੰਦ ਨੇ, ਜਿਨ੍ਹਾਂ ਨੂੰ ਅਜੇ ਤੱਕ ਸਰਕਾਰ ਨੇ ਰਿਹਾ ਨਹੀਂ ਕੀਤਾ ਗਿਆ। ਔਰ ਵਾਰ-ਵਾਰ ਸਰਕਾਰ ਨਿੱਜੀਕਰਨ ਦੀਆਂ ਨੀਤੀਆਂ ਨੂੰ ਦਬਾ ਨਾਲ ਦੇ ਨਾਲ ਬੜਾਵਾ ਦੇ ਰਹੀ ਹੈ, ਭਾਵੇਂ ਉਹ ਕਿਲੋਮੀਟਰ ਦੀ ਹੋਵੇ, ਚਾਹੇ ਠੇਕੇਦਾਰਾਂ ਨਾਲ ਐਗਰੀਮੈਂਟ ਹੋਣ, ਚਾਹੇ ਹੋਰ ਨੀਤੀਆਂ ਲੁੱਟਣ ਦੀਆਂ ਹੋਣ, ਉਹ ਜਾਂ ਕਿਲੋਮੀਟਰ ਦੀਆਂ ਹੋਣ, ਉਹ ਵਾਰ-ਵਾਰ ਲੈ ਕੇ ਆ ਰਹੀ ਹੈ, ਪਰ ਮੁਲਾਜ਼ਮਾਂ ਦੀਆਂ ਮੰਗਾਂ ਨੂੰ ਨਜ਼ਰਅੰਦਾਜ਼ ਕਰ ਰਹੀ ਆ, ਜਿਹਦੇ ਸਬੰਧ ਦੇ ਵਿੱਚ ਅੱਜ ਅਸੀਂ ਗੇਟ ਰੈਲੀਆਂ ਕਰਕੇ ਰੋਸ ਜ਼ਾਹਰ ਕਰ ਰਹੇ ਹਾਂ, ਆਪਣੀਆਂ ਮੀਟਿੰਗਾਂ ਕਰ ਰਹੇ ਹਾਂ ਔਰ ਬਾਰਾਂ ਫਰਵਰੀ ਤੋਂ ਮੁਕੰਮਲ ਹੜਤਾਲ ਕਰਕੇ ਮੁੱਖ ਮੰਤਰੀ ਦੀ ਰਿਹਾਇਸ਼ ਸੰਗਰੂਰ ਵਿਖੇ ਜਿਹੜਾ ਉਹ ਧਰਨਾ ਦੇਵਾਂਗੇ।
ਅੱਛਾ, ਇਹ ਇਹ ਕਾਹਦੇ ਕਾਹਦੇ ਸੰਬੰਧੀ ਤੁਹਾਡੇ ਬੰਦਿਆਂ ਨੂੰ ਡਿਟੇਨ ਕੀਤਾ ਹੈ? ਕਿ ਜਿਹੜੇ ਪਿੱਛੇ ਸਮੇਂ ਤੇ ਧਰਨਾ ਲਾਏ ਉਸੇ ਕਰਕੇ?
ਬਿਲਕੁਲ, ਜਿਹੜਾ ਪਿਛਲੀ ਅਠਾਈ ਨਵੰਬਰ ਨੂੰ ਹੜਤਾਲ ਹੋਈ ਸੀਗੀ, ਉਹਦੇ ਸਬੰਧ ਦੇ ਵਿੱਚ ਸਾਥੀਆਂ ਨੂੰ ਅਰੈਸਟ ਕੀਤਾ ਸੀ, ਲਗਭਗ ਇੱਕ ਸੌ ਸੱਤਰ ਪਝੱਤਰ ਸਾਥੀ ਅਰੈਸਟ ਕੀਤੇ ਸੀ। ਮੀਟਿੰਗ ਦੌਰਾਨ ਫੈਸਲਾ ਹੋ ਗਿਆ ਵੀ ਸਾਰੇ ਸਾਥੀਆਂ ਨੂੰ ਤੁਰੰਤ ਰਿਹਾ ਕਰਾਂਗੇ, ਪਰ ਕੁਝ ਸਾਥੀਆਂ ਤੇ ਜਿਹੜੀਆਂ ਤਿੰਨ ਸੌ ਸੱਤ ਵਰਗੀਆਂ ਨਜਾਇਜ਼ ਧਾਰਾਵਾਂ ਲਾਈਆਂ ਸੀ, ਜਿਨ੍ਹਾਂ ਨੂੰ ਚਾਰ ਪੰਜ ਦਿਨ ਦਾ ਸਮਾਂ ਲਿਆ ਸੀ ਵੀ ਹਫ਼ਤੇ ਦੇ ਵਿੱਚ ਰਿਹਾ ਕਰਕੇ ਤੇ ਬਹਾਲ ਕਰ ਦਾਂਗੇ, ਪਰ ਜਿਹੜੇ ਸਾਥੀ ਪਟਿਆਲੇ ਜੇਲ੍ਹ ਚੋਂ ਰਿਹਾ ਹੋ ਕੇ ਆ ਗਏ, ਉਹਨਾਂ ਨੂੰ ਅਜੇ ਤੱਕ ਡਿਊਟੀ ਤੇ ਨਹੀਂ ਲਿਆ।
ਜਿਹੜੇ ਸਾਥੀ ਜੇਲ੍ਹਾਂ 'ਚ ਬੈਠੇ ਅੱਜ ਲਗਭਗ ਢਾਈ ਮਹੀਨੇ ਹੋ ਗਏ ਆ, ਅਜੇ ਤੱਕ ਉਹਨਾਂ ਨੂੰ ਰਿਹਾ ਨਹੀਂ ਕੀਤਾ, ਜਿਸ ਕਰਕੇ ਮਜਬੂਰਨ ਅਸੀਂ ਫਿਰ ਸੰਘਰਸ਼ ਦੇ ਰੂਪਰੇਖਾ ਤਿਆਰ ਕੀਤੀ ਅੱਜ ਗੇਟ ਰੈਲੀਆਂ ਕਰਕੇ। ਉਸ ਤੋਂ ਬਾਅਦ ਮੁੱਖ ਮੰਤਰੀ ਦੀ ਰਿਹਾਇਸ਼ ਤੇ ਧਰਨਾ, ਹੜਤਾਲ ਸਮੇਤ ਜਿਹੜੇ ਅਗਲੇ ਜਿਹੜੇ ਸੰਘਰਸ਼ ਕੀਤੇ ਜਾਣ।
ਕਿੰਨੀ ਦੇਰ ਹੋਰ ਧਰਨੇ ਲਾਣੇ ਪੈਣਗੇ ਤੁਹਾਨੂੰ?
ਦੇਖੋ, ਸਾਨੂੰ ਬੜੀਆਂ ਆਸਾਂ ਉਮੀਦਾਂ ਸੀ, ਸਰਕਾਰ ਨੂੰ ਅਸੀਂ ਆਪ ਚੁਣਿਆ ਸੀਗਾ ਤੇ ਬੜਾ ਬੱਸਾਂ 'ਚ ਪ੍ਰਚਾਰ ਕਰਕੇ, ਲੋਕਾਂ 'ਚ ਪ੍ਰਚਾਰ ਕਰਕੇ ਇਹਨਾਂ ਨੂੰ ਬਹੁਮਤ ਦੇ ਵਿੱਚ ਲਿਆਂਦਾ ਸੀਗਾ, ਪਰ ਇਹਨਾਂ ਨੇ ਚਾਰ ਸਾਲਾਂ ਦੇ ਵਿੱਚ ਸਾਡੀਆਂ ਮੰਗਾਂ ਨੂੰ ਲਗਾਤਾਰ ਨਜ਼ਰਅੰਦਾਜ਼ ਕੀਤਾ ਤੇ ਬੜਾ ਕੀਮਤੀ ਤੇ ਲਾਸਟ ਸਮਾਂ ਸਰਕਾਰ ਦਾ। ਸੋ ਸਾਡੇ ਸੰਘਰਸ਼ ਧਰਨੇ ਜਾਰੀ ਰਹਿਣਗੇ ਜਿੰਨਾ ਚਿਰ ਸਾਡੀਆਂ ਮੰਗਾਂ ਦਾ ਹੱਲ ਨਹੀਂ ਹੁੰਦਾ, ਕੱਚੇ ਮੁਲਾਜ਼ਮ ਪੱਕੇ ਨਹੀਂ ਹੁੰਦੇ, ਠੇਕੇਦਾਰੀ ਪ੍ਰਥਾ ਖਤਮ ਨਹੀਂ ਹੁੰਦੀ, ਵਿਭਾਗਾਂ ਦਾ ਨਿੱਜੀਕਰਨ ਬੰਦ ਨਹੀਂ ਹੁੰਦਾ ਤੇ ਸਾਨੂੰ ਸਰਵਿਸ ਰੂਲਾਂ ਦੇ ਪੱਕੇ ਨਹੀਂ ਕੀਤਾ ਜਾਂਦਾ। ਜਿਹੜੇ ਮੁਲਾਜ਼ਮ ਸਾਡੇ ਨਜਾਇਜ਼ ਪਰਚੇ ਪਾ ਕੇ ਜੇਲ੍ਹਾਂ 'ਚ ਬੰਦ ਕੀਤੇ ਆ ਜਾਂ ਜਿਨ੍ਹਾਂ ਨੂੰ ਸਸਪੈਂਡ ਕੀਤਾ, ਉਹਨਾਂ ਨੂੰ ਬਹਾਲ ਨਹੀਂ ਕੀਤਾ ਤੇ ਸਾਡੇ ਸੰਘਰਸ਼ ਜਿਹੜੇ ਜਾਰੀ ਰਹਿਣਗੇ।
ਆ ਬਿਲਕੁਲ, ਇਹ ਸਨ ਸੀਗੇ ਪ੍ਰਧਾਨ ਸ਼ਮਸ਼ੇਰ ਜੀ, ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਅਠਾਈ ਨਵੰਬਰ ਨੂੰ ਜਿਹੜਾ ਤਿੱਖਾ ਪ੍ਰਦਰਸ਼ਨ ਪੂਰੇ ਪੰਜਾਬ ਭਰ ਦੇ ਵਿੱਚ ਪੀਆਰਟੀਸੀ ਪਨਬੱਸ ਕੱਚੇ ਮੁਲਾਜ਼ਮਾਂ ਦਾ ਦੇਖਿਆ ਗਿਆ ਸੀਗਾ। ਕਿਲੋਮੀਟਰ ਪ੍ਰਤੀ ਸਕੀਮ ਦੇ ਬਾਰੇ ਹੋ ਗਿਆ, ਇਹਨਾਂ ਦੀ ਮੁੱਖ ਮੰਗਾਂ ਦੇ ਅ, ਕਾਰਨ ਕਾਰਨ ਹੋ ਗਿਆ ਤੇ ਉਸ ਨੂੰ ਲੈ ਕੇ ਅੱਜ ਜਿਹੜੇ ਇਹਨਾਂ ਦੇ ਬੰਦੇ ਡਿਟੇਨ ਕੀਤੇ ਗਏ ਨੇ, ਉਹ ਹਫਤੇ ਦੇ ਵਿੱਚ ਜਿਹੜੇ ਕੀ ਆ ਸਰਕਾਰ ਨਾਲ ਮੀਟਿੰਗ ਕਰਕੇ ਕਿਹਾ ਗਿਆ ਸੀਗਾ ਕਿ ਬੰਦਿਆਂ ਨੂੰ ਛੱਡਿਆ ਜਾਵੇ, ਪਰ ਹਾਲੇ ਤੱਕ ਜਿਹੜੇ ਕੀ ਆ ਉਹਨਾਂ ਨੂੰ ਨਹੀਂ ਛੱਡਿਆ ਗਿਆ। ਇਸ ਦੇ ਇਸ ਦੇ ਤਹਿਤ ਰੋਸ਼ ਹੀ ਉਹ ਨਾਲ ਨਾਲ ਜਿਹੜੇ ਕਿ ਇੱਥੇ ਦੋਸ਼ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਉਣ ਵਾਲੇ ਸਮੇਂ ਦੇਖਣਾ ਕਿ ਕਿੰਨੀ ਕੁ ਜਲਦ ਪੁਲਿਸ ਇਹਨਾਂ ਦੇ ਮੁਲਾਜ਼ਮਾਂ ਨੂੰ ਛੱਡਦੀ ਹੈ। ਜੁੜੇ Ludhiana ਦੇ ਨਾਲ ਯੂਮ ਰਿਪੋਰਟ, ਧੰਨਵਾਦ।